ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 10 ਕੁੜੀਆਂ ਦੇ ਰਿਸ਼ਤੇ ਨੋਟ ਕਰੋ ਜੀ। ਨਵੇਂ ਰਿਸ਼ਤੇ ਆ ਬਹੁਤ ਵਧੀਆ ਪਰਿਵਾਰਾਂ ਤੋਂ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈਣਾ ਗਾ ਜੀ। ਫਾਈਲ ਨੰਬਰ ਜ਼ਰੂਰ ਨੋਟ ਕਰ ਲਿਆ ਕਰੋ ਜੀ। ਉਸ ਤੋਂ ਬਾਅਦ ਸਾਡੇ ਨਾਲ ਤੁਸੀਂ ਸੰਪਰਕ ਕਰਨਾ ਗਾ 7814069420 ਨੰਬਰ ਤੇ। ਇਹ ਸਾਡਾ WhatsApp number ਹੈ ਜੀ ਤੇ ਕਾਲਿੰਗ ਨੰਬਰ ਵੀ। ਰਿਸ਼ਤਾ ਗਾ 585 ਨੰਬਰ, ਜ਼ਿਲ੍ਹਾ ਮਾਨਸਾ ਤੋਂ ਘਰੇਲੂ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ 5 ਤਰੀਕ 8ਵਾਂ ਮਹੀਨਾ 1999 ਦਾ ਬੋਰਨ, ਹਾਈਟ 5'5 ਹੈ ਜੀ। ਪੜ੍ਹਾਈ ਗ੍ਰੈਜੂਏਸ਼ਨ ਪਾਸ, ਸਿਲਾਈ ਦਾ ਵਧੀਆ ਕੰਮ ਆ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਜ਼ਮੀਨ ਘੱਟੋ ਘੱਟ 4 ਤੋਂ 5 ਕਿੱਲੇ ਤੱਕ ਹੋਵੇ ਜੀ ਅਤੇ ਮੁੰਡਾ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ 586 ਨੰਬਰ, ਜ਼ਿਲ੍ਹਾ ਪਟਿਆਲੇ ਤੋਂ ਡਿਵੋਰਸ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਉਮਰ ਹੈ ਜੀ 25/8/1996, ਹਾਈਟ 5 ਫੁੱਟ 6 ਇੰਚ, ਪੜ੍ਹਾਈ ਪਲੱਸ 2 ਪਾਸ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਹੈ। ਕੰਮ ਸਿਲਾਈ ਦਾ ਵਧੀਆ ਜਾਣਦੀ ਆ। ਰਿਸ਼ਤਾ ਚਾਹੇ ਅਨਮੈਰਿਡ ਮੁੰਡੇ ਦਾ ਹੋਵੇ ਜੀ ਜਾਂ ਫਿਰ ਡਿਵੋਰਸ ਹੋਏ ਹੋਏ ਦਾ, ਪਰ ਬੱਚਾ ਨਾ ਕੋਈ ਹੋਵੇ, ਕਿਉਂਕਿ ਕੁੜੀ ਦੇ ਵੀ ਕੋਈ ਬੱਚਾ ਨਹੀਂ ਹੈਗਾ ਜੀ। ਜ਼ਮੀਨ 5 ਕਿੱਲੇ ਤੋਂ ਉੱਪਰ ਹੀ ਹੋਵੇ ਆਉਂਦੀ ਮੁੰਡੇ ਨੂੰ ਤੇ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ 587 ਨੰਬਰ, ਫਰੀਦਕੋਟ ਜ਼ਿਲ੍ਹੇ ਤੋਂ ਡਿਵੋਰਸ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਹੈ ਜੀ ਕੁੜੀ ਦੀ ਰਾਮਗੜ੍ਹੀਆ, ਗੋਤ ਆ ਧੰਜਲ ਤੇ ਧਾਮੀ। ਉਮਰ 25/3/1998, ਹਾਈਟ ਆ 5 ਫੁੱਟ 8 ਇੰਚ, ਪੜ੍ਹਾਈ BA, ਉਸ ਤੋਂ ਬਾਅਦ MA ਪਾਸ, ਕੰਮ ਸਕੂਲ ਪ੍ਰਾਈਵੇਟ ਜੌਬ, ਸੈਲਰੀ 18 ਤੋਂ 20 ਹਜ਼ਾਰ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ, ਇੱਕ ਭਰਾ ਹੈ। ਰਿਸ਼ਤਾ ਡਿਵੋਰਸ ਹੋਏ ਮੁੰਡੇ ਦਾ ਹੀ ਹੋਵੇ, ਬਿਨਾਂ ਬੱਚੇ ਤੋਂ ਹੋਵੇ, ਮੁੰਡਾ ਸਿੱਖ ਸਰਦਾਰ ਹੀ ਹੋਵੇ, ਘਰ-ਬਾਰ ਵਧੀਆ ਤੇ ਨਸ਼ਾ ਰਹਿਤ ਹੋਵੇ, ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ 588 ਨੰਬਰ, ਹੁਸ਼ਿਆਰਪੁਰ ਤੋਂ ਘਰੇਲੂ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਸਿਲਾਈ ਦਾ ਕੰਮ ਵਧੀਆ, ਆਪਣੀ ਸ਼ਾਪ ਹੁਸ਼ਿਆਰਪੁਰ ਮੇਨ ਰੋਡ ਤੇ। ਉਮਰ 25 ਸਾਲ ਆ, ਹਾਈਟ 5 ਫੁੱਟ 6 ਇੰਚ। ਲੜਕੀ ਦੀ ਮਾਤਾ ਵੀ ਸਿਲਾਈ ਦਾ ਕੰਮ ਜਾਣਦੇ ਆ ਜੀ, ਨਾਲ ਹੀ ਹੁੰਦੇ ਆ ਲੜਕੀ ਦੇ। ਤੇ ਪੜ੍ਹਾਈ ਕਰੀ ਹੈ ਜੀ ਕੁੜੀ ਨੇ ਗ੍ਰੈਜੂਏਸ਼ਨ ਪਾਸ। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ ਤੇ ਦੋ ਭਰਾ, ਇੱਕ ਭਰਾ, ਵੱਡਾ ਭਰਾ ਮੈਰਿਡ ਆ। ਕਾਸਟ ਹੈ ਜੱਟ ਸਿੱਖ। ਫਾਦਰ ਕੁੜੀ ਦੇ ਖੇਤੀਬਾੜੀ 12 ਕਿੱਲਿਆਂ ਦੀ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ ਘੱਟੋ ਘੱਟ 8 ਤੋਂ 10 ਕਿੱਲੇ ਤੱਕ ਆਉਂਦੀ ਹੋਵੇ ਲਾਜ਼ਮੀ, ਤੇ ਕੁੜੀ ਬਹੁਤ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਹੋਵੇ। ਅਗਲਾ ਰਿਸ਼ਤਾ ਆਇਆ 599, ਨਾਮ ਕੌਰ, ਜ਼ਿਲ੍ਹਾ ਮਾਨਸਾ ਤੋਂ ਜ਼ਿਲ੍ਹਾ ਮਾਨਸਾ, ਪਿੰਡ ਤੋਂ ਰਿਸ਼ਤਾ ਗਾ ਕੁੜੀ ਦਾ। ਕਾਸਟ ਆ ਜੱਟ ਸਿੱਖ, ਉਮਰ ਆ 21/10/1995, ਪੜ੍ਹਾਈ ਐਮਏ ਬੀਐਡ, ਹਾਈਟ 5 ਫੁੱਟ 2 ਇੰਚ, ਇੱਕ ਬ੍ਰਦਰ ਹੈ ਜੀ, ਫਾਦਰ ਖੇਤੀਬਾੜੀ। ਕੁੜੀ ਸੋਹਣੀ ਸੋਹਣੀ ਅਤੇ ਘਰ ਦਾ ਸਾਰਾ ਕੰਮ ਜਾਣਦੀ ਹੈ। ਰਿਸ਼ਤਾ ਜਾਂ ਤਾਂ ਫੌਜੀ ਮੁੰਡੇ ਦਾ ਹੋਵੇ ਜੀ, ਜਾਂ ਫਿਰ ਰਿਸ਼ਤਾ ਜਾਂ ਤਾਂ ਫੌਜੀ ਮੁੰਡੇ ਦਾ ਹੋਵੇ ਤੇ ਜ਼ਮੀਨ 4 ਕਿੱਲੇ ਤੱਕ ਆਉਂਦੀ ਹੋਵੇ, ਜਾਂ ਫਿਰ ਸੰਗਰੂਰ ਜ਼ਿਲ੍ਹੇ ਤੋਂ ਹੋਵੇ ਰਿਸ਼ਤਾ, ਵਿਦਆਊਟ ਆਰਮੀ ਬੁਆਏ, 10 ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ ਲਾਜ਼ਮੀ ਜੀ। ਮੁੰਡਾ ਨਸ਼ਾ ਰਹਿਤ ਹੋਵੇ, ਵਿਆਹ ਵਧੀਆ ਕਰਨਾ ਗਾ। ਅਗਲਾ ਰਿਸ਼ਤਾ ਆਇਆ 590, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪਿੰਡ ਤੋਂ ਰਿਸ਼ਤਾ ਗਾ ਕੁੜੀ ਦਾ। ਜੱਟ ਸਿੱਖ ਕਾਸਟ ਹੈ ਜੀ, ਉਮਰ 6 ਮਈ 1996 ਆ, height 5 foot 3 inch, qualification graduation BCom, sibling 1 little sister, ਇੱਕ ਲਿਟਲ ਬ੍ਰਦਰ ਹੈ ਜੀ। ਭੈਣ ਜਿਹੜੀ ਲਿਟਲ ਸਿਸਟਰ ਆ, ਉਹ ਕੈਨੇਡਾ ਗਈ ਹੋਈ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 3 ਕਿੱਲੇ ਤੱਕ ਆਉਂਦੀ ਹੋਵੇ ਅਤੇ ਮੁੰਡਾ ਫੌਜੀ ਹੀ ਹੋਵੇ। ਵਧੀਆ ਵਿਆਹ ਕਰਨਾ ਜੀ। ਬਾਬਾ ਫਰੀਦ ਦੇ ਸਾਹਮਣੇ ਇੱਕ ਪਿੰਡ ਪੈਂਦਾ, ਉੱਥੋਂ ਇਹ ਕੁੜੀ ਦਾ ਰਿਸ਼ਤਾ ਹੈਗਾ ਜੀ। ਅੱਗੇ ਅਗਲਾ ਰਿਸ਼ਤਾ ਆਇਆ 591, ਨਾਮ ਕੌਰ, ਕਾਸਟ ਆ ਜੱਟ ਸਿੱਖ, ਉਮਰ ਆ 25 ਦਸੰਬਰ 1995, ਐਜੂਕੇਸ਼ਨ ਬੀਐਸਸੀ ਨਰਸਿੰਗ, ਗ੍ਰੈਜੂਏਸ਼ਨ ਪਾਸ ਨਾਲ, current residence in Canada, status PR in Canada, RN licence holder ਹੈ ਜੀ। ਹਾਈਟ 5 ਫੁੱਟ 6 ਇੰਚ ਹੈ। ਕੁੜੀ ਬਹੁਤ ਸੋਹਣੀ ਸੁਨੱਖੀ ਅਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਰਿਸ਼ਤਾ ਹੈਗਾ ਕੁੜੀ ਦਾ। ਕੁੜੀ ਇਸ ਟਾਈਮ ਹਾਜ਼ਰ ਹੈ ਜੀ, ਪੰਜਾਬ ਆਈ ਹੋਈ ਹੈ। ਮੁੰਡੇ ਨੂੰ ਜ਼ਮੀਨ 25 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਕੈਨੇਡਾ ਪੀਆਰ ਹੀ ਹੋਵੇ। ਅਗਲਾ ਰਿਸ਼ਤਾ ਆਇਆ 592, ਨਾਮ ਕੌਰ, ਪੜ੍ਹਾਈ ਪਲੱਸ 2, ਕਾਸਟ ਹੈ ਜੱਟ ਸਿੱਖ, ਏਰੀਆ ਪਟਿਆਲਾ, ਉਮਰ 25 ਸਾਲ, ਕੱਦ 5 ਫੁੱਟ 7 ਇੰਚ, ਭਰਾ ਇੱਕ ਯੂਕੇ, ਕੰਮ ਕੁੜੀ ਸਿੰਗਾਪੁਰ ਤੋਂ ਹੋਟਲ ਮੈਨੇਜਮੈਂਟ ਤੇ ਨੈਨੀ ਦਾ ਕੋਰਸ ਕੀਤਾ ਹੈਗਾ। ਹੁਣ 1 ਸਾਲ ਤੋਂ ਕੁੜੀ ਪੰਜਾਬ ਹੈ, ਸਿੰਗਾਪੁਰ ਦਾ ਵੀਜ਼ਾ ਖਤਮ ਹੈ। ਰਿਸ਼ਤਾ ਮੁੰਡਾ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ, ਜ਼ਮੀਨ ਚਾਹੇ ਪਰਿਵਾਰ ਕੋਲ ਘੱਟ ਹੋਵੇ, ਚਾਹੇ ਮੁੰਡਾ ਬਾਹਰ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 593 ਨੰਬਰ, ਨਾਮ ਕੌਰ, ਪੜ੍ਹਾਈ ਪਲੱਸ 2, ਸਟਾਫ ਨਰਸਿੰਗ, ਕਾਸਟ ਹੈ ਜੱਟ ਸਿੱਖ, ਗੋਤ ਆ ਉੱਪਲ, ਏਰੀਆ ਬਰਨਾਲਾ ਜੀ ਕੁੜੀ ਦਾ। ਉਮਰ ਹੈ 17/10/1999, ਕੱਦ 5 ਫੁੱਟ 6 ਇੰਚ, ਭਰਾ ਇੱਕ ਆਸਟ੍ਰੇਲੀਆ, ਭੈਣ ਇੱਕ ਆਸਟ੍ਰੇਲੀਆ ਸਿਟੀਜ਼ਨ, ਕੰਮ ਲੜਕੀ ਤਲਾਕਸ਼ੁਦਾ, ਇੱਕ ਵਾਰ ਆਸਟ੍ਰੇਲੀਆ ਜਾ ਕੇ ਆਈ ਹੈ, ਹੁਣ ਜੌਬ ਪ੍ਰਾਈਵੇਟ ਕਰਦੀ ਹੈ ਲੁਧਿਆਣੇ ਨਰਸਿੰਗ ਦੀ। ਤੇ ਇੱਕ ਬੱਚੀ ਹੈ ਇਹਨਾਂ ਕੋਲ, 5 ਸਾਲ ਦੀ ਕੁੜੀ ਹੈ ਤੇ ਇੱਕ ਬੱਚੀ 5 ਸਾਲ ਦੀ ਕੁੜੀ ਦੇ ਨਾਲ ਰਹੇਗੀ। ਰਿਸ਼ਤਾ ਆਸਟ੍ਰੇਲੀਆ ਜਾਂ ਫਿਰ ਕੈਨੇਡਾ ਮੁੰਡੇ ਦਾ ਹੋਵੇ ਜੀ, ਚਾਹੇ ਤਲਾਕਸ਼ੁਦਾ ਹੋਵੇ ਮੁੰਡਾ, ਜੇ ਕੋਈ ਛੋਟਾ ਬੱਚਾ ਹੈਗਾ ਕੋਈ ਇਤਰਾਜ਼ ਨਹੀਂ, ਮੁੰਡੇ ਦਾ ਪਰਿਵਾਰ ਚੰਗਾ ਹੋਵੇ। ਇਹ ਸੀ ਅੱਜ ਦੇ ਬਹੁਤ ਵਧੀਆ ਪਰਿਵਾਰ ਤੋਂ 10 ਕੁੜੀਆਂ ਦੇ ਰਿਸ਼ਤੇ ਜੀ। ਰਿਸ਼ਤਾ ਲੈਣ ਲਈ ਤੁਸੀਂ ਫਾਈਲ ਨੰਬਰ ਦੱਸ ਕੇ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ ਜੀ। ਬਾਕੀ ਜਿਹੜਾ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ ਜੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਡੇ ਚੈਨਲ ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਕੁੜੀਆਂ ਦੇ ਰਿਸ਼ਤੇ ਹੁੰਦੇ ਆ ਜੀ। ਚੈਨਲ ਤੇ ਐਡ ਜ਼ਰੂਰ ਲਗਵਾਇਆ ਕਰੋ ਤਾਂ ਜੋ ਤੁਹਾਨੂੰ ਤੁਹਾਡੀ ਪਸੰਦੀਦਾ ਰਿਸ਼ਤਾ ਮਿਲ ਸਕੇ ਜੀ। ਧੰਨਵਾਦ ਜੀ।